ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਅਤੇ ਸੁਹੇਲ ਮੀਰ ਜੀ ਆਈਪੀਐਸ, ਐਸਐਸਪੀ ਪਠਾਨਕੋਟ, ਜਿਨ੍ਹਾਂ ਦੇ ਹੁਕਮਾਂ ਤੇ ਅਸੀਂ ਜਿਹੜਾ ਬਾਰਡਰ ਨੂੰ ਪੂਰਾ ਸਿਕਿਉਰ ਕੀਤਾ ਗਿਆ ਹੈ। ਜਿਹੜਾ ਬਾਰਡਰ ਦੇ ਉੱਤੇ ਆ, ਨਾਕੇ ਤੇ ਗਸ਼ਤਾਂ ਦੇ ਨਾਲ ਅਸੀਂ ਇਹਨੂੰ ਕਵਰ ਕੀਤਾ ਹੋਇਆ, ਤਾਂ ਜੋ ਸਾਡਾ ਜਿਹੜਾ ਬਾਰਡਰ ਏਰੀਆ ਪੂਰਾ ਸਿਕਿਉਰ ਰਹੇ। ਇਸੇ ਤਰ੍ਹਾਂ ਜਿਹੜਾ ਬਾਰਡਰ ਤੇ ਅਸੀਂ ਸੀਸੀਟੀਵੀ ਕੈਮਰੇ ਵੀ ਲਗਵਾਏ ਹਨ ਅਤੇ ਹੋਰ ਵੀ ਕੈਮਰੇ ਲੱਗ ਰਹੇ ਹਨ, ਜਿਸ ਦੇ ਨਾਲ ਸਾਨੂੰ ਕੋਈ ਸ਼ੱਕੀ ਵਿਅਕਤੀਆਂ ਦਾ ਪਤਾ ਲੱਗਦਾ ਰਹੇਗਾ। ਜੇਕਰ ਕੋਈ ਸ਼ੱਕੀ ਵਿਅਕਤੀ ਸਾਡੇ ਏਰੀਆ ਵਿੱਚ ਦਾਖਲ ਹੁੰਦੇ ਹਨ ਤਾਂ ਉਹਨਾਂ ਦੀ ਸਾਨੂੰ ਜਿਹੜੀ ਆਪਣਾ ਸੂਚਨਾ ਉਹ ਮਿਲ ਜਾਵੇਗੀ। ਇਸੇ ਤਰ੍ਹਾਂ ਅਸੀਂ ਹੋਰ ਵੀ ਬਹੁਤ ਸਾਰੇ ਕੈਮਰੇ ਲਵਾ ਰਹੇ ਹਾਂ। ਇਸੇ ਤਰ੍ਹਾਂ ਬਾਰਡਰ ਬੈਲਟ ਨੂੰ ਲੈ ਕੇ ਅਸੀਂ ਕਾਫੀ ਸੁਚੇਤ ਹਾਂ। ਸਾਡੀ ਪੰਜਾਬ ਪੁਲਿਸ ਤੇ ਬੀਐਸਐਫ ਨਾਲ ਪੂਰਾ ਸਾਡਾ ਤਾਲਮੇਲ ਹੈ ਤੇ ਮਾਨਯੋਗ ਐਸਐਸਪੀ ਸੁਹੇਲ ਮੀਰ ਜੀ, ਸ਼੍ਰੀ ਸੁਹੇਲ ਮੀਰ ਆਈਪੀਐਸ, ਉਹਨਾਂ ਦੇ ਹੁਕਮਾਂ ਤੇ ਡੇਲੀ ਕੋਈ ਨਾ ਕੋਈ ਸਰਚ ਵੀ ਹੁੰਦੀ ਰਹਿੰਦੀ ਹੈ ਅਤੇ ਅਸੀਂ ਜਿਹੜਾ ਬਾਰਡਰ ਨੂੰ ਸਿਕਿਉਰ ਰੱਖਣ ਲਈ ਪੂਰੇ ਵਚਨਬੱਧ ਹਾਂ।
ਜਿਹੜੇ ਬਾਰਡਰ ਤੋਂ ਲਿੰਕ ਰੋਡ ਆ ਰਹੇ ਹੈ ਪਠਾਨਕੋਟ, ਉੱਥੇ ਕੈਮਰੇ ਲਾਏ ਗਏ?
ਜਿਹੜੇ J&K ਤੋਂ ਲਿੰਕ ਰੋਡ ਆਏ, ਉਹਨਾਂ ਤੇ ਪਹਿਲਾਂ ਵੀ ਕੈਮਰੇ ਲੱਗੇ ਹੋਏ ਹਨ, ਉੱਥੇ ਨਾਕੇ ਵੀ ਲੱਗੇ ਹੋਏ ਹਨ ਅਤੇ ਹੁਣ ਵੀ ਅਸੀਂ ਜਿਹੜੇ ਹੋਰ ਉੱਥੇ ਕੈਮਰੇ ਲਗਵਾ ਰਹੇ ਹਾਂ ਅਤੇ ਹੋਰ ਵੀ ਜੇਕਰ ਸਾਨੂੰ ਜ਼ਰੂਰਤ ਪਵੇਗੀ ਤਾਂ ਉਹਨਾਂ ਲਿੰਕ ਰੋਡਾਂ ਤੇ ਉਹਨਾਂ ਤੇ ਅਸੀਂ ਕੈਮਰੇ ਲਵਾਵਾਂਗੇ, ਤਾਂ ਜੋ ਕੋਈ ਸ਼ੱਕੀ ਵਿਅਕਤੀ ਸਾਡੇ ਏਰੀਏ ਵਿੱਚ ਦਾਖਲ ਨਾ ਹੋ ਸਕੇ। ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਅਤੇ ਸੁਹੇਲ ਮੀਰ ਜੀ ਆਈਪੀਐਸ, ਐਸਐਸਪੀ ਪਠਾਨਕੋਟ, ਜਿਨ੍ਹਾਂ ਦੇ ਹੁਕਮਾਂ ਤੇ ਅਸੀਂ ਜਿਹੜਾ ਬਾਰਡਰ ਨੂੰ ਪੂਰਾ ਸਿਕਿਉਰ ਕੀਤਾ ਗਿਆ ਹੈ। ਜਿਹੜਾ ਬਾਰਡਰ ਦੇ ਉੱਤੇ ਆ, ਨਾਕੇ ਤੇ ਗਸ਼ਤਾਂ ਦੇ ਨਾਲ ਅਸੀਂ ਇਹਨੂੰ ਕਵਰ ਕੀਤਾ ਹੋਇਆ, ਤਾਂ ਜੋ ਸਾਡਾ ਜਿਹੜਾ ਬਾਰਡਰ ਏਰੀਆ ਪੂਰਾ ਸਿਕਿਉਰ ਰਹੇ। ਇਸੇ ਤਰ੍ਹਾਂ ਜਿਹੜਾ ਬਾਰਡਰ ਤੇ ਅਸੀਂ ਸੀਸੀਟੀਵੀ ਕੈਮਰੇ ਵੀ ਲਗਵਾਏ ਹਨ ਅਤੇ ਹੋਰ ਵੀ ਕੈਮਰੇ ਲੱਗ ਰਹੇ ਹਨ, ਜਿਸ ਦੇ ਨਾਲ ਸਾਨੂੰ ਕੋਈ ਸ਼ੱਕੀ ਵਿਅਕਤੀਆਂ ਦਾ ਪਤਾ ਲੱਗਦਾ ਰਹੇਗਾ। ਜੇਕਰ ਕੋਈ ਸ਼ੱਕੀ ਵਿਅਕਤੀ ਸਾਡੇ ਏਰੀਆ ਵਿੱਚ ਦਾਖਲ ਹੁੰਦੇ ਹਨ ਤਾਂ ਉਹਨਾਂ ਦੀ ਸਾਨੂੰ ਜਿਹੜੀ ਆਪਣਾ ਸੂਚਨਾ ਉਹ ਮਿਲ ਜਾਵੇਗੀ। ਇਸੇ ਤਰ੍ਹਾਂ ਅਸੀਂ ਹੋਰ ਵੀ ਬਹੁਤ ਸਾਰੇ ਕੈਮਰੇ ਲਵਾ ਰਹੇ ਹਾਂ। ਇਸੇ ਤਰ੍ਹਾਂ ਬਾਰਡਰ ਬੈਲਟ ਨੂੰ ਲੈ ਕੇ ਅਸੀਂ ਕਾਫੀ ਸੁਚੇਤ ਹਾਂ। ਸਾਡੀ ਪੰਜਾਬ ਪੁਲਿਸ ਤੇ ਬੀਐਸਐਫ ਨਾਲ ਪੂਰਾ ਸਾਡਾ ਤਾਲਮੇਲ ਹੈ ਤੇ ਮਾਨਯੋਗ ਐਸਐਸਪੀ ਸੁਹੇਲ ਮੀਰ ਜੀ, ਸ਼੍ਰੀ ਸੁਹੇਲ ਮੀਰ ਆਈਪੀਐਸ, ਉਹਨਾਂ ਦੇ ਹੁਕਮਾਂ ਤੇ ਡੇਲੀ ਕੋਈ ਨਾ ਕੋਈ ਸਰਚ ਵੀ ਹੁੰਦੀ ਰਹਿੰਦੀ ਹੈ ਅਤੇ ਅਸੀਂ ਜਿਹੜਾ ਬਾਰਡਰ ਨੂੰ ਸਿਕਿਉਰ ਰੱਖਣ ਲਈ ਪੂਰੇ ਵਚਨਬੱਧ ਹਾਂ।
ਜਿਹੜੇ ਬਾਰਡਰ ਤੋਂ ਲਿੰਕ ਰੋਡ ਆ ਰਹੇ ਹੈ ਪਠਾਨਕੋਟ, ਉੱਥੇ ਕੈਮਰੇ ਲਾਏ ਗਏ?
ਜਿਹੜੇ J&K ਤੋਂ ਲਿੰਕ ਰੋਡ ਆਏ, ਉਹਨਾਂ ਤੇ ਪਹਿਲਾਂ ਵੀ ਕੈਮਰੇ ਲੱਗੇ ਹੋਏ ਹਨ, ਉੱਥੇ ਨਾਕੇ ਵੀ ਲੱਗੇ ਹੋਏ ਹਨ ਅਤੇ ਹੁਣ ਵੀ ਅਸੀਂ ਜਿਹੜੇ ਹੋਰ ਉੱਥੇ ਕੈਮਰੇ ਲਗਵਾ ਰਹੇ ਹਾਂ ਅਤੇ ਹੋਰ ਵੀ ਜੇਕਰ ਸਾਨੂੰ ਜ਼ਰੂਰਤ ਪਵੇਗੀ ਤਾਂ ਉਹਨਾਂ ਲਿੰਕ ਰੋਡਾਂ ਤੇ ਉਹਨਾਂ ਤੇ ਅਸੀਂ ਕੈਮਰੇ ਲਵਾਵਾਂਗੇ, ਤਾਂ ਜੋ ਕੋਈ ਸ਼ੱਕੀ ਵਿਅਕਤੀ ਸਾਡੇ ਏਰੀਏ ਵਿੱਚ ਦਾਖਲ ਨਾ ਹੋ ਸਕੇ। ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਅਤੇ ਸੁਹੇਲ ਮੀਰ ਜੀ ਆਈਪੀਐਸ, ਐਸਐਸਪੀ ਪਠਾਨਕੋਟ, ਜਿਨ੍ਹਾਂ ਦੇ ਹੁਕਮਾਂ ਤੇ ਅਸੀਂ ਜਿਹੜਾ ਬਾਰਡਰ ਨੂੰ ਪੂਰਾ ਸਿਕਿਉਰ ਕੀਤਾ ਗਿਆ ਹੈ। ਜਿਹੜਾ ਬਾਰਡਰ ਦੇ ਉੱਤੇ ਆ, ਨਾਕੇ ਤੇ ਗਸ਼ਤਾਂ ਦੇ ਨਾਲ ਅਸੀਂ ਉਹਨੂੰ ਕਵਰ ਕੀਤਾ ਹੋਇਆ, ਤਾਂ ਜੋ ਸਾਡਾ ਜਿਹੜਾ ਬਾਰਡਰ ਏਰੀਆ ਪੂਰਾ ਸਿਕਿਉਰ ਰਹੇ। ਇਸੇ ਤਰ੍ਹਾਂ ਜਿਹੜਾ ਬਾਰਡਰ ਤੇ ਅਸੀਂ ਸੀਸੀਟੀਵੀ ਕੈਮਰੇ ਵੀ ਲਗਵਾਏ ਹਨ ਅਤੇ ਹੋਰ ਵੀ ਕੈਮਰੇ ਲੱਗ ਰਹੇ ਹਨ, ਜਿਸ ਦੇ ਨਾਲ ਸਾਨੂੰ ਕੋਈ ਸ਼ੱਕੀ ਵਿਅਕਤੀਆਂ ਦਾ ਪਤਾ ਲੱਗਦਾ ਰਹੇਗਾ। ਜੇਕਰ ਕੋਈ ਸ਼ੱਕੀ ਵਿਅਕਤੀ ਸਾਡੇ ਏਰੀਆ ਵਿੱਚ ਦਾਖਲ ਹੁੰਦੇ ਹਨ ਤਾਂ ਉਹਨਾਂ ਦੀ ਸਾਨੂੰ ਜਿਹੜੀ ਆਪਣਾ ਸੂਚਨਾ ਉਹ ਮਿਲ ਜਾਵੇਗੀ। ਇਸੇ ਤਰ੍ਹਾਂ ਅਸੀਂ ਹੋਰ ਵੀ ਬਹੁਤ ਸਾਰੇ ਕੈਮਰੇ ਲਵਾ ਰਹੇ ਹਾਂ। ਇਸੇ ਤਰ੍ਹਾਂ ਬਾਰਡਰ ਬੈਲਟ ਨੂੰ ਲੈ ਕੇ ਅਸੀਂ ਕਾਫੀ ਸੁਚੇਤ ਹਾਂ। ਸਾਡੀ ਪੰਜਾਬ ਪੁਲਿਸ ਤੇ ਬੀਐਸਐਫ ਨਾਲ ਪੂਰਾ ਸਾਡਾ ਤਾਲਮੇਲ ਹੈ ਤੇ ਮਾਨਯੋਗ ਐਸਐਸਪੀ ਸੁਹੇਲ ਮਹੀਰ ਜੀ, ਸ਼੍ਰੀ ਸੁਹੇਲ ਮਹੀਰ ਆਈਪੀਐਸ, ਉਹਨਾਂ ਦੇ ਹੁਕਮਾਂ ਤੇ ਡੇਲੀ ਕੋਈ ਨਾ ਕੋਈ ਸਰਚ ਵੀ ਹੁੰਦੀ ਰਹਿੰਦੀ ਹੈ ਅਤੇ ਅਸੀਂ ਜਿਹੜਾ ਬਾਰਡਰ ਨੂੰ ਸਿਕਿਉਰ ਰੱਖਣ ਲਈ ਪੂਰੇ ਵਚਨਬੱਧ ਹਾਂ।
ਜਿਹੜੇ ਬਾਰਡਰ ਤੋਂ ਲਿੰਕ ਰੋਡ ਆ ਰਹੇ ਹੈ ਪਠਾਨਕੋਟ, ਉੱਥੇ ਕੈਮਰੇ ਲਾਏ ਗਏ?
ਜਿਹੜੇ J&K ਤੋਂ ਲਿੰਕ ਰੋਡ ਆਏ, ਉਹਨਾਂ ਤੇ ਪਹਿਲਾਂ ਵੀ ਕੈਮਰੇ ਲੱਗੇ ਹੋਏ ਹਨ, ਉੱਥੇ ਨਾਕੇ ਵੀ ਲੱਗੇ ਹੋਏ ਹਨ ਅਤੇ ਹੁਣ ਵੀ ਅਸੀਂ ਜਿਹੜੇ ਹੋਰ ਉੱਥੇ ਕੈਮਰੇ ਲਗਵਾ ਰਹੇ ਹਾਂ ਅਤੇ ਹੋਰ ਵੀ ਜੇਕਰ ਸਾਨੂੰ ਜ਼ਰੂਰਤ ਪਵੇਗੀ ਤਾਂ ਉਹਨਾਂ ਲਿੰਕ ਰੋਡਾਂ ਤੇ ਉਹਨਾਂ ਤੇ ਅਸੀਂ ਕੈਮਰੇ ਲਵਾਵਾਂਗੇ ਤਾਂ ਜੋ ਕੋਈ ਸ਼ੱਕੀ ਵਿਅਕਤੀ ਸਾਡੇ ਏਰੀਏ ਵਿੱਚ ਦਾਖਲ ਨਾ ਹੋ ਸਕੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।